Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਸਮੇਂ-ਸਮੇਂ ਤੇ ਮਹਾਰਾਜ ਜੀਆਂ ਦੀ ਕਿਰਪਾ ਦਾ ਸਦਕਾ ਜਿਹੜੇ ਗੂੜ੍ਹੀ ਕਮਾਈ ਵਾਲੇ ਮਹਾਂਪੁਰਸ਼ ਇਸ ਧਰਤੀ ਤੇ ਆਉਂਦੇ ਰਹੇ ਨੇ, ਉਹਨਾਂ ਨੇ ਆਪਣੇ ਕਮਾਈ ਕਰਨ ਦੇ ਸਮੇਂ ਤੇ ਜੋ ਵੀ ਅਨੁਭਵ ਕੀਤਾ ਹੈ, ਉਹ ਸੰਗਤਾਂ ਦੀ ਭਲਾਈ ਵਾਸਤੇ ਆਪਣੇ ਜਿਹੜੇ ਵੀ ਉਹਨਾਂ ਦੇ ਅਨੁਭਵ ਹੋਏ ਨੇ, ਉਹ ਸੰਗਤਾਂ ਵਾਸਤੇ ਉਹਨਾਂ ਨੇ ਸਾਂਝੇ ਕੀਤੇ, ਤਾਂ ਜੋ ਉਹਨਾਂ ਅਨੁਭਵਾਂ ਦਾ ਓਟ ਆਸਰਾ ਲੈ ਕੇ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਧਾਰ ਕੇ ਸੰਗਤਾਂ ਦਾ ਭਲਾ ਹੋ ਸਕੇ। ਉਹਨਾਂ ਵਿੱਚੋਂ ਇੱਕ ਸੰਤ ਹੋਏ ਨੇ ਸੰਤ ਬਾਬਾ ਮਹਾ ਹਰਨਾਮ Singh ਜੀ ਰਾਮਪੁਰ ਖੇੜੇ ਵਾਲੇ, ਜੋ ਕਿ ਬਹੁਤ ਹੀ ਉੱਚੇ ਸੁੱਚੇ ਜੀਵਨ ਵਾਲੇ ਤੇ ਅੱਤ ਦੀ ਕਮਾਈ ਕਰਨ ਵਾਲੇ ਮਹਾਂਪੁਰਸ਼ ਹੋਏ ਨੇ। ਸੰਗਤ ਜੀ, ਉਹਨਾਂ ਦਾ ਇੱਕ ਬਚਨ ਹੈ ਕਿ ਜਿਵੇਂ ਸੰਗਤਾਂ ਗੁਰੂ ਘਰਾਂ ਦੇ ਵਿੱਚ ਜਾਂਦੀਆਂ ਨੇ ਦਰਸ਼ਨ ਮੇਲੇ ਕਰਨ ਵਾਸਤੇ, ਸੰਗਤ ਜੀ, ਆਮ ਤੌਰ ਤੇ ਅੱਜ ਤੁਸੀਂ ਆਪ ਵੀ ਵੇਖੋ ਕਿ ਜਦੋਂ ਵੀ ਕੋਈ ਹਰਿਮੰਦਰ ਸਾਹਿਬ ਜਾਂਦਾ ਹੈ, ਉਹ ਸਿਰਫ ਇੱਕ ਇਸ਼ਨਾਨ ਕਰਕੇ ਮਹਾਰਾਜ ਜੀਆਂ ਅੱਗੇ ਨਤਮਸਤਕ ਹੋ ਕੇ ਮੱਥਾ ਟੇਕ ਕੇ ਛੇਤੀ ਤੋਂ ਛੇਤੀ ਉੱਥੇ ਬਾਜ਼ਾਰਾਂ ਦੇ ਵਿੱਚ ਟੁਰ ਜਾਂਦੇ ਨੇ ਸਮਾਨ ਖਰੀਦਣ। ਸੰਗਤ ਜੀ, ਬਾਜ਼ਾਰ 'ਤੇ ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਵੀ ਨੇੜੇ ਤੇੜੇ ਬਹੁਤ ਹੋਣੇ ਨੇ, ਪਰ ਜਿਹੜਾ ਇਹ ਸਿਫਤੀ ਦਾ ਘਰ ਹੈ, ਇੱਥੇ ਬਹੁਤ ਪੁੰਨ ਇਕੱਠੇ ਹੋਣ ਤੇ ਤਾਂ ਗੁਰੂ ਮਹਾਰਾਜ ਜੀਆਂ ਦੇ ਦਰਸ਼ਨ ਹੋ ਸਕਦੇ ਨੇ, ਉਂਝ ਨਹੀਂ। ਕਈ ਸੰਗਤਾਂ ਇਹੋ ਜਿਹੀਆਂ ਨੇ ਜੋ ਪਰਦੇਸਾਂ ਦੇ ਵਿੱਚੋਂ ਹਰ ਸਾਲ ਜਾ ਕੇ ਮਹਾਰਾਜ ਜੀਆਂ ਦੇ ਦਰਸ਼ਨ ਕਰਦੀਆਂ ਨੇ, ਪਰ ਕਈ ਆਪਣੇ ਦੇਸ਼ ਵਿੱਚ ਰਹਿ ਕੇ ਵੀ ਉਹਨਾਂ ਨੂੰ ਅੱਠ ਅੱਠ ਸਾਲ ਹੋ ਜਾਂਦੇ ਨੇ ਗੁਰੂ ਮਹਾਰਾਜ ਜੀਆਂ ਦੇ ਦਰਸ਼ਨ ਕੀਤੇ ਹੋਏ। ਸੋ ਸੰਗਤ ਜੀ, ਜਦੋਂ ਵੀ ਮਹਾਰਾਜ ਜੀ ਆਪ ਜੀ ਦੇ ਉੱਤੇ ਤੁੱਠਦੇ ਨੇ ਤੇ ਹਰਿਮੰਦਰ ਸਾਹਿਬ ਜਾਣ ਦਾ ਸਬੱਬ ਬਣਦਾ ਹੈ, ਕਿਰਪਾ ਕਰਕੇ ਉੱਥੋਂ ਇੰਨਾ ਲਾਹਾ ਲੈ ਕੇ ਆਈਏ ਕਿ ਮਰਿਆਂ ਪਿੱਛੋਂ ਉਹ ਸਾਡੇ ਔਖੇ ਪੈਂਡੇ ਵਿੱਚ ਸਹਾਈ ਹੋ ਸਕੇ। ਉਹਦੇ ਵਾਸਤੇ ਗੁਰੂ ਜੀ ਨੇ ਆਪਣੀ ਕਿਰਪਾ ਕੀਤੀ ਤੇ ਸੰਤ ਮਹਾ ਹਰਨਾਮ Singh ਜੀਆਂ ਨੇ ਇੱਕ ਜੁਗਤ ਦੱਸੀ। ਜਿਵੇਂ ਅਸੀਂ ਗੁਰੂ ਘਰ ਜਾਂਦੇ ਹਾਂ, ਕੋਈ ਵੀ ਗੁਰੂ ਘਰ ਹੋ ਜਾਵੇ, ਇਤਿਹਾਸਿਕ ਹੋ ਜਾਵੇ, ਜੇ ਹਰਿਮੰਦਰ ਸਾਹਿਬ ਜਾਂਦੇ ਹਾਂ ਤੇ ਉੱਥੇ ਬਹਿ ਕੇ ਪਰਿਕਰਮਾ ਦੇ ਵਿੱਚ ਜਾਂ ਅੰਦਰ ਜਿੱਥੇ ਮਹਾਰਾਜ ਜੀਆਂ ਦਾ ਪ੍ਰਕਾਸ਼ ਹੈ, ਜਾਂ ਬਿਲਕੁਲ ਉੱਤੇ ਜਿੱਥੇ ਵੀ ਆਪ ਜੀ ਨੂੰ ਟਿਕਾਊ ਜ਼ਿਆਦਾ ਮਹਿਸੂਸ ਹੋਵੇ, ਜਿੱਥੇ ਆਪ ਜੀ ਦੀ ਇੱਛਾ ਹੋਵੇ, ਉੱਥੇ ਬਹਿ ਕੇ ਆਪ ਜੀ ਪਾਠ ਕਰੋ, ਚਾਹੇ moolMantra ਕਰੋ, ਚਾਹੇ ਪਾਠ ਕਰੋ ਜਪਜੀ ਸਾਹਿਬ, ਸੁਖਮਨੀ ਸਾਹਿਬ, ਚੌਪਈ ਸਾਹਿਬ, ਜੋ ਵੀ ਆਪ ਜੀ ਦੀ ਸ਼ਰਧਾ ਭਾਵਨਾ ਹੈ।
ਸੰਗਤ ਜੀ, ਜੇ ਤੁਸੀਂ ਇੱਕ ਵੀ ਜਪਜੀ ਸਾਹਿਬ ਦੇ ਪਾਠ ਦੀ ਹਾਜ਼ਰੀ ਦਰਬਾਰ ਸਾਹਿਬ ਵਿੱਚ ਲਾਉਂਦੇ ਹੋ ਤੇ ਉਹਦਾ ਫਲ ਆਪ ਜੀ ਨੂੰ ਹਜ਼ਾਰ ਗੁਣਾ ਹੋ ਕੇ ਮਿਲਦਾ ਹੈ ਜਾਂ ਇਸ ਤੋਂ ਵੀ ਵੱਧ। ਉਹਦਾ ਇਹ ਕਾਰਨ ਹੈ ਕਿ ਉਹ ਕਮਾਈ ਵਾਲੀ ਜਗ੍ਹਾ ਹੈ। ਜੋ ਅਸੀਂ ਅੱਖਾਂ ਨਾਲ ਸੰਗਤਾਂ ਤੱਕਦੇ ਹਾਂ, ਬਸ ਉਹੀ ਸੰਗਤਾਂ ਉੱਥੇ ਮੌਜੂਦ ਨਹੀਂ ਹੁੰਦੀਆਂ। ਉਹਦੇ ਨਾਲੋਂ ਵੀ ਕੋਈ ਅੱਠ ਦਸ ਗੁਣਾ ਵਧੇਰੇ ਹੀ ਉੱਥੇ ਪਵਿੱਤਰ ਰੂਹਾਂ ਹੁੰਦੀਆਂ ਨੇ, ਦੇਵ ਰੂਹਾਂ ਹੁੰਦੀਆਂ ਨੇ। ਸੋ ਸੰਗਤ ਜੀ, ਉੱਥੋਂ ਦੀ ਬੰਦਗੀ ਦਾ ਪ੍ਰਤਾਪ ਹੀ ਇੰਨਾ ਹੈ ਕਿ ਆਪ ਜੀ ਇੱਕ ਪਾਠ ਵੀ ਕਰੋਗੇ ਤੇ ਉਹਦੇ ਹਜ਼ਾਰ ਗੁਣਾ ਵੱਧ ਕੇ ਮਹਾਰਾਜ ਆਪ ਜੀ ਦੇ ਝੋਲੀ ਵਿੱਚ ਉਹਦਾ ਫਲ ਪਾਵੇਗਾ। ਸੋ ਸੰਗਤ ਜੀ, ਅਗਲੀ ਵਾਰ ਜਦੋਂ ਵੀ ਆਪ ਜੀ ਨੂੰ ਮਹਾਰਾਜ ਜੀ ਕਿਰਪਾ ਕਰਕੇ ਆਪਣੇ ਦਰ ਘਰ ਸੱਦਣ, ਤੁਸੀਂ ਇਹ ਕੰਮ ਜ਼ਰੂਰ ਕਰਨਾ ਤੇ ਪਰਮਾਤਮਾ ਕਿਰਪਾ ਕਰੇ ਕਿ ਸਾਡੇ ਤੋਂ ਇਹ ਪਵਿੱਤਰ ਕੰਮ, ਇਹ ਉਦਮ ਕਰਵਾ ਲੈਣ, ਤਾਂ ਜੋ ਸਾਡੇ ਵੀ ਜੀਵਨ ਦੇ ਵਿੱਚ ਕੋਈ ਕਿਣਕਾ ਆਣ ਵਸੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।